ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਗੁਰਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਗੁਰਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਗੁਰਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਗੁਰਾਂ ਦੀ ਸੰਗਤ ਕਰਕੇ।
ਰੱਖੇ ਰਖਣਹਾਰ, ਰੱਖੇ ਰਖਣਹਾਰ,
ਰੱਖੇ ਰਖਣਹਾਰ, ਰੱਖੇ ਰਖਣਹਾਰ,
ਰੱਖੇ ਰਖਣਹਾਰ, ਰੱਖੇ ਰਖਣਹਾਰ,
ਰੱਖੇ ਰਖਣਹਾਰ, ਰੱਖੇ ਰਖਣਹਾਰ।
ਆਪ ਅਵਾਰਨ ਜੀ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਵਾਹਿਗੁਰੂ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਗੁਰ ਕੀ ਪੈਰੀ ਪਾਏ, ਗੁਰ ਕੀ ਪੈਰੀ ਪਾਏ,
ਗੁਰ ਕੀ ਪੈਰੀ ਪਾਏ, ਗੁਰ ਕੀ ਪੈਰੀ ਪਾਏ,
ਗੁਰ ਕੀ ਪੈਰੀ ਪਾਏ, ਗੁਰ ਕੀ ਪੈਰੀ ਪਾਏ,
ਗੁਰ ਕੀ ਪੈਰੀ ਪਾਏ, ਗੁਰ ਕੀ ਪੈਰੀ ਪਾਏ।
ਕਾਜ ਸਵਾਰਨ ਜੀ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਹੋਆ ਆਪ ਦਿਆਲ, ਹੋਆ ਆਪ ਦਿਆਲ,
ਹੋਆ ਆਪ ਦਿਆਲ, ਹੋਆ ਆਪ ਦਿਆਲ,
ਹੋਆ ਆਪ ਦਿਆਲ, ਹੋਆ ਆਪ ਦਿਆਲ,
ਹੋਆ ਆਪ ਦਿਆਲ, ਹੋਆ ਆਪ ਦਿਆਲ।
ਮਨੋ ਨਾ ਵਿਸਾਰਨ ਜੀ ਸਾਧਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਸਾਧ ਜਨਾ ਕੇ ਸੰਗ, ਸਾਧ ਜਨਾ ਕੇ ਸੰਗ।
ਸਾਧ ਕੇ ਸੰਗ, ਸਾਧ ਜਨਾ ਕੇ ਸੰਗ।
ਭਵਜਲ ਤਾਰੀ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਸਾਕਤ ਨਿੰਦਕ ਦੁਸ਼ਟ, ਸਾਕਤ ਨਿੰਦਕ ਦੁਸ਼ਟ।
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 ਖਿਨ ਮੇ ਬਦਾਰਨ ਜੀ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਜਿਸ ਸਿਮਰਤ ਹੋਏ, ਜਿਸ ਸਿਮਰਤ ਸੁਖ ਹੋਏ।
ਜਿਸ ਸਿਮਰਤ ਸੁਖ ਹੋਏ, ਜਿਸ ਸਿਮਰਤ ਸੁਖ ਹੋਏ।
ਜਿਸ ਸਿਮਰਤ ਸੁਖ ਹੋਏ, ਜਿਸ ਸਿਮਰਤ ਸੁਖ ਹੋਏ।
ਜਿਸ ਸਿਮਰਤ ਸੁਖ ਹੋਏ, ਜਿਸ ਸਿਮਰਤ ਸੁਖ ਹੋਏ।
ਸਗਲੇ ਦੁਖ ਜਾਏ ਜੀ ਸਾਧਾਂ ਦੀ ਸੇ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸਾਧਾਂ ਦੀ ਸੰਗਤ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।